ਹਾਂਜੀ ਸਤਿ ਸ੍ਰੀ ਅਕਾਲ ਪੰਜਾਬੀਓ ਕਈ ਦਿਨਾਂ ਤੋਂ ਲੈ ਕੇ ਹਾਰਪੁਰ ਵਾਲੀ ਘਟਨਾ ਤੋਂ ਬਾਅਦ ਲਗਾਤਾਰ ਪੰਜਾਬ ਦੇ ਵਿੱਚ ਇੱਕ ਘਟਨਾਵਾਂ ਵਾਪਰ ਰਹੀਆਂ ਨੇ ਮੈਨੂੰ ਇਹਨਾਂ ਘਟਨਾਵਾਂ ਦੇ ਪਿੱਛੇ ਕੋਈ ਸਾਜ਼ਿਸ਼ੀ ਬੋ ਜਿਹੜੀ ਉਹ ਨਜ਼ਰ ਆਉਂਦੀ ਆ ਕਿਉਂਕਿ ਤੁਸੀਂ ਅੱਜ ਸਾਰਿਆਂ ਨੇ ਦੇਖਿਆ ਕਿ ਅੱਜ ਇੱਕ ਨਵੀਂ ਘਟਨਾ ਇੱਕ 5-6 ਸਾਲ ਦੀ ਬੱਚੀ ਨਾਲ ਜਲੰਧਰ ਦੇ ਵਿੱਚ ਵਾਪਰੀ ਹੈ ਉਤਾ ਸ਼ੁਕਰ ਰੱਬ ਦਾ ਕਿ ਪਤਾ ਲੱਗ ਗਿਆ ਉੱਥੇ ਮੌਕੇ ਦੇ ਤੇ ਉੱਥੇ ਉਸ ਬੱਚੀ ਨੂੰ ਬਚਾ ਲਿਆ ਗਿਆ ਨਹੀਂ ਆਜ ਇੱਕ 6 ਸਾਲ ਦੀ ਬੱਚੀ ਨੂੰ ਉਹਨੂੰ ਪ੍ਰਵਾਸੀ ਚਾੱਕ ਕੇ ਕਮਰੇ ਚ ਲੈ ਗਿਆ ਸੀ ਸ਼ਦੋ ਪ੍ਰਵਾਸੀਆਂ ਦੀ ਹੀ ਬੱਚੀ ਸੀ ਜਾਂ ਇਸ ਤੋਂ ਇਲਾਵਾ ਜਿਹੜੀਆਂ ਨਵੀਆਂ ਘਟਨਾਵਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਣਾ ਹੈ ਲਹਿਰਾ ਮੁਹੱਬਤ ਜ਼ਿਲ੍ਹਾ ਬਰਹੰਡਾ ਉੱਥੇ ਘਟਨਾ ਵਾਪਰੀ ਆ ਉਹ ਸੇਵ ਲਾਈਨ ਪਿੱਛੇ ਜਿਹੜੀ ਵਾਲ ਨਾਲ ਝਗੜਾ ਹੋਇਆ ਤੇ ਉਸ ਤੋਂ ਬਾਅਦ ਉਹ ਮੁੰਡਾ ਕੁੱਟ-ਕੁੱਟ ਕੇ ਮਰਨ ਵਾਲਾ ਕਰਤਾ ਤਪੇ ਦੀ ਘਟਨਾ ਐਸੇ ਸੀਜ਼ਨ ਦੇ ਵਿੱਚ ਜਦੋਂ ਝੋਨਾ ਲਾਉਣ ਇਧਰ ਪ੍ਰਵਾਸੀ ਆਏ ਸੀ ਤਾਂ ਤਪਾ ਮੰਡੀ ਦੇ ਵਿੱਚ ਕੁਈ ਮਾੜੀ ਮੋਟੀ ਗੱਲ ਪਿੱਛੇ ਝਗੜਾ ਹੋ ਗਿਆ 11-12 ਕ ਜਾਣੇ ਸੀਗੇ ਝੋਨਾ ਲਾਉਣ ਵਾਲੇ ਨਾਲ ਦੇ ਬੰਦਿਆਂ ਨੇ ਨਾਲ ਦਾ ਬੰਦਾ ਹੀ ਵੱਢ ਕੇ ਤੇ ਦੱਬਤਾ ਨਾਲੇ ਚ ਜਦੋਂ ਉੱਧਰ ਗਏ ਉਹ ਪੁੱਛਿਆ ਉਹਨਾਂ ਦੇ ਪਰਿਵਾਰ ਨੇ ਭਾਈ ਸਾਡਾ ਮੁੰਡਾ ਨਹੀਂ ਆਇਆ ਤੇ ਹੌਲੀ-ਹੌਲੀ ਸ਼ੱਕ ਹੋਈ ਪੁਲਿਸ ਕੋਲ ਦਰਖਾਸਤ ਕਹੀ ਤਾਂ ਮੰਨ ਗਏ ਕਿ ਇਸ ਦਾ ਮਾਰ ਕੇ ਪੰਜਾਬ 'ਚ ਦੱਬਿਆ ਤਫੇ ਮੰਡੀ ਕੋਲੇ ਤਾਂ ਬਿਹਾਰ ਪੁਲਿਸ ਨੇ ਆ ਕੇ ਤਫੇ ਮੰਡੀ ਪੁਲਿਸ ਨਾਲ ਲਾ ਕੇ ਉਹ Laash ਨੂੰ ਥੱਲਿਓਂ ਕਢਾਇਆ ਗਿਆ ਸੋ ਸਵਾਲ ਰੋਜ਼ ਇਹ ਪੰਜਾਬ ਦੇ ਜਿੱਚੀਆਂ ਘਟਨਾਵਾਂ ਵਾਪਰ ਰਹੀਆਂ ਨੇ ਸਰਕਾਰ ਬਿਲਕੁਲ ਚੁੱਪ ਐ ਕੋਈ ਉਹਦਾ ਪ੍ਰਤੀਕਿਰਿਆ ਨਹੀਂ ਅੱਜ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਨਾਬ ਉਸਤੌਜ ਵਾਲੇ ਮਹਾਰਾਜ ਜੀ ਭੰਸੇਵਾਲ ਇੱਕ ਬਿਆਨ ਦਿੰਦੇ ਆ ਪਹਿਲਾਂ ਉਹ ਬਿਆਨ ਸੁਣ ਲਓ ਤਾਂ ਫਿਰ ਆਪਾਂ ਉਸ ਤੋਂ ਬਾਅਦ ਉਹਦੇ ਆਪਾਂ ਜ਼ਿਕਰ ਕਰਨਾ ਚਾਹਚਾ ਕਰਨੀ ਹੈ ਕਿ ਇੰਗਲੈਂਡ ਚ ਅ بڑے بڑے ਮਜਾਰੇ ਹੋਏ ਨੇ ਆਸਟ੍ਰੇਲੀਆ ਦੇ ਬਹੁਤ ਵੱਡੇ ਵੱਡੇ ਹੋਏ ਨੇ ਉਹ ਕਹਿੰਦੇ ਇਹਨਾਂ ਨੂੰ ਕੱਢੋ ਜਿਹੜੇ ਆਏ ਨੇ ਨੀ ਗ੍ਰੈਂਡਸ ਅਮੈਰੀਕਾ ਚ ਟ੍ਰਾਂਟੋ ਚ ਤਾਂ ਲੜਾਈ ਹੋਈ ਹੈ ਪਰसों ਸੋ ਇਹ ਪੂਰੀ ਦੁਨੀਆ ਚ ਨਾ ਅਨਰੈਸਟ ਹੋ ਗਈ ਇਸ ਗੱਲ ਦੀ ਕਿ ਕਿਉਂਕਿ ਆਬਾਦੀ ਵੱਧ ਗਈ ਰੋਜ਼ਗਾਰ ਘਟ ਗਏ ਹੁਣ ਹਰੇਕ ਕਹਿੰਦਾ ਜੀ ਕਿ ਇਹ ਇਹਨਾਂ ਕਰਕੇ ਸਾਡਾ ਰੋਜ਼ਗਾਰ ਜਾਂਦਾ ਪਰ ਤੇ ਅਭੀ ਆਪਾਂ ਕਿਵੇਂ ਰੋਕ ਨਹੀਂ ਸਕਦੇ ਪਰ ਜਿਗ ਲੋਨ ਆਰਡਰ ਨੂੰ ਕੁਝ ਕੋਈ ਇੱਕ ਬੰਦਾ ਖਰਾਬ ਕਰ ਰਿਹਾ ਸਖਤ ਸਖਤ ਸਜਾ ਦੇਣਾ ਨਹੀਂ ਅਰੇ ਤਾਂ ਮਤਲਬ ਇਹ ਨਹੀਂ ਹੈ ਕਿ ਆਪਣੇ ਦੇਸ਼ ਚੋਂ ਹੀ ਕੋਈ ਆਪਣੇ ਆਪ ਆਪਣੇ ਬੰਦੇ ਬਹੁਤ ਕੰਮ ਕਰ ਰਹੇ ਬਾਹਰ ਰਾਏਪੁਰ ਹੋ ਛਤੀਸਗੜ੍ਹ ਦੀ ਰਾਇਤਾ ਨਹੀਂ ਕੋਲਕਾਤਾ ਦਾ ਸਾਡਾ ਸਾਰਾ ਟ੍ਰਾਂਸਪੋਰਟ ਦਾ ਬੀਨ ਸਾਡੇ ਪੰਜਾਦੀਆਂ ਦਾ ਕੱਲ ਨੂੰ ਉਹ ਕਹਿੰਦੇ ਨੇ ਕਿ ਇਤਨੂੰ ਕੱਢਦੇ ਅਸੀਂ ਸੁਵੈਸਤਰਾਂ ਦਾ ਕੋਈ ਡਿਸਕਨੈਸ਼ਨ ਨੇਸ਼ਨ ਪੈਨ ਚੱਲ ਨਹੀਂ ਸੋ ਤੁਸੀਂ ਸੁਣਿਆ ਮਾਨਸਾ ਦਾ ਬਿਆਨ ਕਿ ਜੀ ਅਸੀਂ ਕਿਸੇ ਨੂੰ ਕੱਢ ਨਹੀਂ ਸਕਦੇ ਇਸ ਤਰ੍ਹਾਂ ਨਹੀਂ ਚੱਲੂਗਾ ਕਿਸੇ ਇੱਕ ਬੰਦੇ ਨੇ ਕੋ ਘੰਟੜਾ ਨੂੰ ਜਾਨ ਦਿੱਤਾ ਉਹਨੂੰ ਅਸੀਂ ਸਜ਼ਾ ਸਜ਼ਾ ਦੇਵਾਂਗੇ ਸੁਮਾਨ ਸਾਹਿਬ ਛੋਟੀਆਂ ਛੋਟੀਆਂ ਗੱਲਾਂ ਤੇ ਪ੍ਰਤੀਕਿਰਿਆ ਦੇਣ ਵਾਲਾ ਬੰਦਾ ਜੇ ਕੋਈ ਛੋਟੀ ਜੀ ਗੱਲ ਤੈਨੂੰ ਕੁਝ ਕਹਿ ਦੇ ਤੈਨੂੰ ਚੁੱਪ ਜਾਂਦੀ ਹੈ ਤੇ ਚੱਕ ਕੇ ਪਰਚਾ ਦਵਾ ਦਿੰਦਾ ਹੈ ਹਸਪਤਾਲ ਦੇ ਵਿੱਚ ਬੈਠੇ ਜਨਾਬ ਸੋਚੀ ਗਏ ਦੇਖੀ ਗਏ ਵੀ ਕਿਹੜਾ ਕੀ ਬੋਲਦਾ ਕਿਹੜਾ ਕੀ ਲਿਖ ਕੇ ਪਾਉਂਦਾ ਬਾਹਰ ਆ ਕੇ ਉਹਦੇ ਬਾਰੇ ਬਿਆਨ ਵੀ ਦਿੱਤਾ ਵੀ ਕੋਈ ਸਾਫਕਾ ਮਾਸਟਰ ਹੋ ਸਕਦਾ ਸਾਫ ਕਾ ਡਾਕਟਰ ਹੋ ਸਕਦਾ ਸਾਫ ਕਾ ਪ੍ਰਿੰਸੀਪਲ ਹੋ ਸਕਦਾ ਸਾਫ ਕਾ ਡਰਗੀ ਕੀ ਹੋਇਆ ਸਾਫ ਕਾ ਪੱਤਰਕਾਰ ਕੀ ਹੋਇਆ ਸਾਫ ਕਾ ਗੈਂਗਸਟਰ ਕੀ ਹੋਇਆ ਐਸ ਬ੍ਰੀਕੀ ਨਾਲ ਛੁੱਡੀ ਇੱਕ ਇੱਕ ਲੋਕਾਂ ਦੀ ਕੀਤੀ ਹੋਈ ਟਿੱਪਣੀ ਤੇ ਨਜ਼ਰ ਹੁੰਦੀ ਆ ਲੋਕਾਂ ਦੀ ਕੀਤੀ ਹੋਈ ਪੋਸਟ ਪਾਈ ਤੇ ਨਜ਼ਰ ਹੁੰਦੀ ਆ ਲੋਕਾਂ ਦੀ ਕਹੀ ਹੋਈ ਗੱਲ ਤੇ ਨਜ਼ਰ ਹੁੰਦੀ ਆ ਪਰ ਐਡੀ ਵੱਡੀ ਕਟਨਾਵਾਪਰ ਗਈ ਐਡੀ ਦਰਿੰਦਗੀ ਦੇ ਨਾਲ ਇੱਕ ਬੱਚੇ ਨੂੰ ਮੌਤ ਦੇ ਘਾਟ ਤਾਰ ਦਿੱਤਾ ਗਿਆ ਉਹਨਾਂ ਕੋ ਕਰਮ ਕਰਮ ਤੋਂ ਬਾਅਦ ਇੱਕ ਬਿਆਨ ਤੱਕ ਹਮਦਰਦੀ ਦਾ ਉਹਦੇ ਪੱਖ ਦੇ ਵਿੱਚ ਤੱਤੋ ਸਰਿਆ ਨਹੀਂ ਨਾ ਕੋਈ ਤੁਹਾਡਾ ਬੰਦਾ ਕੋਈ ਮੰਤਰੀ ਕੋਈ ਐਮਐਲਏ ਉਸ ਪਰਿਵਾਰ ਨਾਲ ਕੋਈ ਦੁੱਖ ਸਾਂਝਾ ਕਰਨ ਗਿਆ ਇਹ ਥੋੜੀ માનਸਿਕਤਾ ਹੈ ਦੂਜੀ ਗੱਲ ਮਾਨ ਸਾਹਿਬ ਤੁਸੀਂ ਕਹੀ ਹੈ ਕਿ ਅਸੀਂ ਕਿਸੇ ਨੂੰ ਕੱਢ ਨਹੀਂ ਸਕਦੇ ਅਸੀਂ ਵੀ ਕਹਿੰਦੇ ਹਾਂ ਅਸੀਂ ਇਸ ਗੱਲ ਲਈ ਨਹੀਂ ਰੌਲਾ ਪਾ ਰਹੇ ਅਸੀਂ ਕਹਿੰਦੇ ਹਾਂ ਵੀ ਜੇ ਇਸੇ ਮੁਲਕ ਦੇ ਅੰਦਰ ਇਸੇ ਸੰਵਿਧਾਨ ਦੇ ਵਿੱਚ ਇਸੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ 1972 ਦੇ ਵਿੱਚ ਹਿਮਾਚਲ ਕਾਨੂੰਨ ਬਣਾ ਸਕਦਾ ਹੈ। ਹਿਮਾਚਲ ਦੇ ਵਿੱਚ ਕੋਈ ਬਾਹਰਲਾ ਬੰਦਾ ਨੌਕਰੀ, ਬਾਹਰਲਾ ਬੰਦਾ ਵੋਟ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ ਨਾ ਨੌਕਰੀ ਲੈ ਸਕਦਾ ਨਾ ਵੋਟ ਬਣਾ ਸਕਦਾ ਨਾ ਜ਼ਮੀਨ ਲੈ ਸਕਦਾ। ਉਹ ਵੀ ਤਾਂ ਭਾਰਤ ਦਾ ਇੱਕ ਸੂਬਾ ਹੈ। ਰਾਜਸਥਾਨ ਦੇ ਵਿੱਚ ਵੀ ਇਹ ਕਾਨੂੰਨ ਹੈ। ਤੇ ਜੇ ਘੱਟੋ ਘੱਟ ਹਸਪਤਾਲ ਬੈਠੇ ਇੰਨੀ ਗੱਲ ਹੀ ਪੜ ਲੈਂਦੇ ਉੱਥੇ ਘੱਟੋ ਘੱਟੇ ਕਾਨੂੰਨ ਬਾਰੇ ਪੜ ਲੈਂਦੇ ਵੀ ਹਿਮਾਚਲ ਨੇ ਕਿਹੜਾ ਕਾਨੂੰਨ ਬਣਾਇਆ ਹੈ ਤੇ ਕੁਝ ਮਹੀਨੇ ਪਹਿਲਾਂ ਕੈਬਨਟ ਦੇ ਵਿੱਚ ਰੈਜੂਲੇਸ਼ਨ ਲਿਆਂਦਾ ਗਿਆ ਵਿਧਾਨ ਸਭਾ ਦੇ ਵਿੱਚ ਮਤਾ ਲਿਆਂਦਾ ਗਿਆ ਉੱਤਰਾਖੰਡ ਦੀ ਸਰਕਾਰ ਦੁਆਰਾ ਤੇ ਉੱਤਰਾਖੰਡ ਨੇ ਕੈਬਨਟ ਦੇ ਵਿੱਚ ਤੇ ਵਿਧਾਨ ਸਭਾ ਦੇ ਵਿੱਚ ਇਹ ਮਤਾ ਪਾਸ ਕਰਤਾ ਵੀ ਬਾਹਰਲਾ ਬੰਦਾ ਇੱਥੇ ਆ ਕੇ ਜ਼ਮੀਨ ਨਹੀਂ ਲਾਊਗਾ ਤਾਂ ਕੀ ਮਾਨ ਸਾਹਿਬ ਆਪਾਂ ਇਹ ਕਾਨੂੰਨ ਪੰਜਾਬ 'ਚ ਨਹੀਂ ਬਣ ਸਕਦਾ ਕਿ ਸੋਡੀ ਇੱਛਾ ਸ਼ਕਤੀ ਹੈ ਨਹੀਂ ਜਾਂ ਸੁਣਨਾ ਲੱਗਦਾ ਭਾਰ ਨਹੀਂ ਚੱਲਦੀਆਂ ਜਾਂ ਬਿਹਾਰ ਦੀਆਂ ਅੱਗੇ ਵੋਟਾਂ ਆ ਰਹੀਆਂ ਨੇ ਆ ਕੁਝ ਮਹੀਨਿਆਂ ਦੇ ਵਿੱਚ ਬਿਹਾਰ ਦੀਆਂ ਅੱਗੇ ਵੋਟਾਂ ਆ ਰਹੀਆਂ ਨੇ ਇਹਨਾਂ ਨੇ ਜਾ ਕੇ ਫਿਰ ਕੇਜਰੀਵਾਲ ਨੇ ਵੋਟਾਂ ਵੀ ਲੈਣੀਆਂ ਬਿਹਾਰ ਦੇ ਵਿੱਚ ਉੱਥੇ ਸਟੌਜ ਵਾਲੇ ਵੀ ਜਾਣਗੇ ਆਪਣਾ ਹੈਲੀਕਾਪਟਰ ਲੈ ਕੇ ਪੰਜਾਬ ਦਾ ਚੱਕ ਕਨੈਕਟਰ ਬਣ ਕੇ ਨਾਲ ਬੈਠਣਗੇ ਉੱਥੇ ਪ੍ਰਚਾਰ ਕਰਨਗੇ ਬਿਹਾਰੀਆਂ ਨੇ ਵੋਟਾਂ ਮੰਗਣਗੇ ਭਾਈ ਆਪਣੀ ਪਾਰਟੀ ਦੀ ਖਾਤਰ ਇਹਨਾਂ ਨੂੰ ਲੱਗਦਾ ਵੀ ਜੇ ਮੈਂ ਇੱਥੇ ਕੋਈ ਹਜਾ ਬਿਆਨ ਦੇਦਾ ਪੰਜਾਬ ਦੀ ਖਾਤਰ ਤਾਂ ਮੈਨੂੰ ਬਿਹਾਰ ਦੇ ਵਿੱਚ ਘੇਰ ਲੈਣਾ ਲੋਕਾਂ ਨੇ ਪੱਤਰਕਾਰਾਂ ਨੇ ਘੇਰ ਲੈਣਾ মিডিਆ ਨੇ ਘੇਰ ਲੈਣਾ ਸੋ ਅਸੀਂ ਫਿਰ ਕਹਿੰਦੇ ਸਾਡੀ ਕੋਈ ਭਾਵਨਾ ਨਹੀਂ ਕਿਸੇ ਦੇ ਖਿਲਾਫ ਕੋਈ ਨਫ਼ਰਤ ਨਹੀਂ ਕੋਈ ਵਿਰੋਧ ਨਹੀਂ ਅਸੀਂ ਕਹਿੰਦੇ ਜੇ ਪੰਜਾਬ ਦੀ ਡੈਮੋਗ੍ਰਾਫੀ ਬਚਾਉਣੀ ਹੈ ਜੇ ਪੰਜਾਬ ਦੀ ਭੂਗੋਲ ਸਥਿਤੀ ਜਿਹੜੀ ਬਦਲ ਰਹੀ ਹੈ ਉਹਨੂੰ ਰੋਕਣਾ ਹੈ ਤਾਂ ਇਹ ਕਾਨੂੰਨ ਪੰਜਾਬ ਦੇ ਵਿੱਚ ਬਣਨੇ ਬਹੁਤ ਜ਼ਰੂਰੀ ਨੇ ਪਰ ਨਹੀਂ ਆਪਾਂ ਤੋਂ ਇਹੋ ਜਿਹੇ ਪੰਜਾਬ ਦੇ ਲੋਕੋ ਆਪਾਂ ਮੁੱਖ ਮੰਤਰੀ ਚੁਣਦੇ ਆ ਜਿਹੜੇ ਕਦੇ ਵੀ ਪੰਜਾਬ ਦੇ ਨਹੀਂ ਹੋਏ ਯਾਰ ਕਦੇ ਪੰਜਾਬ ਦੀ ਗੱਲ ਨਹੀਂ ਕਰਨਗੇ ਯਾਦ ਰੱਖਿਓ ਜੋ ਮਰਜੀ ਲੋਕਾਂ ਦਾ ਘਾਣ ਹੋਈ ਜਾਂਦਾ ਇਹ ਗੱਲ ਮੈਂ ਹੋਰ ਕਹ ਦੇਣਾ ਤੁਹਾਨੂੰ ਧਿਆਨ ਰੱਖਿਓ ਸਰਕਾਰਾਂ ਦਾ ਏਜੰਸੀਆਂ ਦਾ ਪੂਰਾ ਜੋਰ ਲੱਗਿਆ ਪਿਆ ਵੀ ਇਸ ਮਸਲੇ ਨੂੰ ਵੀ ਹੋਰ ਰੰਗਤ ਦੇ ਕੇ ਕੋ ਦੰਗੇ ਭੜਕਾ ਕੇ ਕੋ ਮਾਹੌਲ ਖਰਾਬ ਕਰਕੇ ਇਹ ਸਾਰੀ ਕਹਾਣੀ ਪੰਜਾਬ ਦੇ ਪੰਜਾਬੀਆਂ ਸਰ ਮੜੀ ਜਾਵੇ ਹਿੰਸਕ ਹੋਣ ਦੀ ਲੋੜ ਨਹੀਂ ਸ਼ਾਂਤੀ ਤੋਂ ਸਬਰ ਤੋਂ ਜਾਗਦੇ ਤੋਂ ਕੰਮ ਲੋ ਆਪਾਂ ਇਹ ਲੜਾਈ ਲੜਨੀ ਆ ਵੀ ਅਸੀਂ ਇਹ ਕਾਨੂੰਨ ਬਣਾਉਣਾ ਹੈ ਆਪਾਂ ਇਹ ਲਈ ਲੜਨੇ ਵੀ 27 ਦੇ ਵਿੱਚ ਜਿਹੜੀਆਂ ਜਿਹੜੀਆਂ ਪਾਰਟੀਆਂ ਚੋਣਾਂ ਦੇ ਵਿੱਚ ਖੜੀਆਂ ਹੋਣਗੀਆਂ ਵੋਟਾਂ ਮੰਗਣਾਉਣਗੀਆਂ ਉਹਨਾਂ ਦੇ ਚੋਣ ਮੈਨੀਫੈਸਟੋ ਦੇ ਵਿੱਚ ਪੰਜਾਬੀਓ ਜ਼ੋਰ ਲਾ ਕੇ ਗੱਲ ਪਚਾਉਣੀ ਆ ਵੀ ਜਿਹੜੀ ਪਾਰਟੀ ਜਿਹੜੀ ਧਰ ਜਿਹੜੇ ਸਿਆਦਾਨ ਪੰਜਾਬ ਦੇ ਲੋਕਾਂ ਦਾ ਵਾਅਦਾ ਕਰਨਗੇ ਵੀ ਅਸੀਂ ਇਹ ਤਨ ਕਾਨੂੰਨ ਬਣਾਵਾਂਗੇ ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ ਦੂਜੇ ਸੂਧਿਆਂ ਨੀ ਤਰ੍ਹਾਂ ਜੇ ਬਾਹਰਲੇ ਬੰਦੇ ਨੇ ਇੱਥੇ ਵੋਟ ਬਣਾਉਣੀ ਹੈ ਸ਼ਰਤਾਂ ਪੂਰੀਆਂ ਕਰੇ ਪੰਜਾਬ ਦੀਆਂ ਜੇ ਬਾਹਰਲੇ ਬੰਦੇ ਨੌਕਰੀ ਲੈਣੀ ਹੈ ਤਾਂ ਵੀ ਸ਼ਰਤਾਂ ਪੂਰੀਆਂ ਕਰੇ ਡੋਮਿਸਾਈਲ ਤੇ ਬੋਨਫਾਇਡ ਜਿਵੇਂ ਹਿਮਾਚਲ ਦਾ ਲਦਾਖ ਦੇ ਵਿੱਚ ਲਦਾਖ ਯੂਟੀ ਆ ਸੈਂਟਰ ਸਰਕਾਰ ਨੇ ਲਦਾਖ ਦੇ ਵਿੱਚ ਉੱਥੋਂ ਦਾ ਡੋਮਿਸਾਈਲ ਲਾਜ਼ਮੀ ਕਰਤਾ ਉੱਥੋਂ ਦਾ ਬੋਨਫਾਇਡ ਲਾਜ਼ਮੀ ਕਰਤਾ ਉਹਨਾਂ ਦੀਆਂ ਨੌਕਰੀਆਂ ਦੇ ਲਈ ਇਹ ਤਿੰਨ ਕਾਨੂੰਨ ਪੰਜਾਬ ਦੇ ਵਿੱਚ ਬਣਨੇ ਬਹੁਤ ਜ਼ਰੂਰੀ ਆ ਜੇ ਪੰਜਾਬ ਦਾ ਕਿਸਾਨ ਪੰਜਾਬ ਦਾ ਮਜ਼ਦੂਰ ਪੰਜਾਬ ਦਾ ਵਪਾਰੀ ਹਿੰਦੂ ਸਿੱਖ ਮੁਸਲਮਾਨ ਸਾਰੇ ਸਾਂਝੇ ਆ ਭਰਾਓ ਸਾਰਿਆਂ ਦਾ ਸਾਂਝਾ ਪੰਜਾਬ ਹੈ ਜੇ ਬਚਾਉਣਾ ਪੰਜਾਬੀਆਂ ਨੂੰ ਪੰਜਾਬੀਅਤ ਨੂੰ ਤਾਂ ਇਹ ਤਿੰਨ ਕਾਨੂੰਨ ਬਣਨੇ ਬਹੁਤ ਲਾਜ਼ਮੀ ਨੇ ਪੰਜਾਬ ਦੇ ਵਿੱਚ ਜਿਹੜੀ ਤਰ ਪੰਜਾਬ ਨਾਲ ਪੰਜਾਬੀਆਂ ਨਾਲੇ ਵਾਦਾ ਕਰੂਗੀ ਉਹ ਤਰਹੀ ਪੰਜਾਬ ਦੇ ਵਿੱਚ ਲੋਕਾਂ ਨੂੰ ਮੈਂ ਕਹਿੰਦਾ ਕਿ ਮੁੱਦਾ ਬਣਾਓ ਸਾਡਾ ਹਾਲਾਤ ਪਤਾ ਕੀ ਆ ਅਸੀਂ ਪੰਜ-ਛਾ ਦਿਨ ਕਿਸੇ ਮੁੱਦੇ ਨੂੰ ਯਾਦ ਰੱਖਦੇ ਆ ਫਿਰ ਭੁੱਲ ਜਾਂਦੇ ਆ ਕੁੰਬੜਾਂ ਦੇ ਵਿੱਚ ਘਟਨਾ ਵਾਪਰੀ ਹੀ ਤਾਂ ਮੈਂ ਉਸੇ ਸਾਲ ਹੀ ਕਹਤੀ ਸੀ ਇਹ ਗੱਲ ਕਿ ਪੰਜਾਬੀਓ ਯਾਦ ਰੱਖੋ ਤੁਹਾਡੇ ਨਾਲ ਆਉਣ ਵਾਲੇ ਸਮੇਂ 'ਚ ਹੋਣਾ ਕੀ ਐ ਤੁਸੀਂ ਸੋਝ ਜਾਂਦੇ ਆ ਫਿਰ ਆ ਹਫ਼ਤੇ ਬਾਅਦ ਆਦਨਾ ਵਾਦ ਕੋਈ ਨਵਾਂ ਮੁੱਦਾ ਲੱਭ ਲੋਗੇ ਫਿਰ ਉਧਰ ਨੂੰ ਹੋ ਜਾਓਗੇ ਜਿੰਨਾ ਚਿਰ ਤੁਸੀਂ ਨਿਠ ਕੇ ਸ਼ਾਂਤਮਈ ਤਰੀਕੇ ਨਾਲ ਸੰਘਰਸ਼ ਨਹੀਂ ਲੜਦੇ ਓਨਾਂ ਚਿਰ ਤੁਸੀਂ ਇਹ ਲੜਾਈ ਜਿੱਤ ਨਹੀਂ ਸਕਦੇ ਹੈਸਕ ਹੋ ਜਾਓਗੇ ਸਰਕਾਰਾਂ ਨੇ ਜਿੱਤ ਜਾਣਾ ਹੁੰਦਾ ਹੈ ਸ਼ਾਂਤਮਈ ਤਰੀਕਿਆਂ ਨਾਲ ਲੜੋਂਗੇ ਤਾਂ ਜਿੱਤ ਸਾਡੀ ਯਕੀਨੀ ਹੈ ਵੀ ਆਪਾਂ ਇਹ ਸਮੁੱਦੇ ਨੂੰ ਕਾਨੂੰਨ ਬਣਾਉਣ ਤੱਕ ਲੈ ਕੇ ਜਾਈਏ ਬਹੁਤ ਰਾਹ ਦੇ ਫੋਨ ਜਾਂ ਸਨੇਹ ਬਾਈ ਚੱਕ ਦਾਂਗੇ ਫੱਟੇ ਆ ਕਰ ਦਾਂਗਾ ਉਹ ਕਰ ਦਾਂਗਾ ਫੱਟੇ ਫੁੱਟੇ ਚੱਕਣ ਵਾਲੀ ਗੱਲ 'ਚ ਨਾ ਪਾਓ ਮੁੱਦੇ ਤੇ ਆਪਾਂ ਆ ਗਏ ਉਸ ਤਰੀਕੇ ਨਾਲ ਇੱਕ ਲੜਿਆ ਜਾਵੇ ਮੁੱਦਾ ਆਪਣੇ ਕੋਲੇ ਕਾਨੂੰਨੀ ਪੱਖ ਬਹੁਤ ਪਏ ਆ ਦੂਜੇ ਸੂਬਿਆਂ ਦੇ ਕਾਨੂੰਨ ਪਏ ਆ ਆਪਣੇ ਕੋਲੇ ਬਹੁਤ ਜਿਹੜੀਆਂ ਹਾਈ ਕੋਰਟ ਸੁਪਰੀਮ ਕੋਰਟ ਦੀਆਂ ਇਹ ਜੀਆਂ ਹਦਾਇਤਾਂ ਪਈਆਂ ਨੇ ਜਿਹਦੇ ਆਧਾਰ ਦੇ ਉੱਤੇ ਆਪਾਂ ਇੱਕ ਕਾਨੂੰਨ ਬਣਾਉਣ ਵੱਲ ਵੱਧ ਸਕਦੇ ਆ ਪਰ ਸਾਡੇ ਲੀਡਰਾਂ ਦੀ ਕੋਈ ਇੱਛਾ ਸ਼ਕਤੀ ਨਹੀਂ ਆ ਕਿਸੇ ਬਾਦਲ ਦਲ ਦਾ ਸਰਕਾਰ ਤਾਂ ਆਪਾਂ ਨੂੰ ਪਤਾ ਹੀ ਹੈ ਗੈਰ ਦੁਰੀਆ ਸੁਣੀ ਲਿਆ ਭਾਂਸਿਆਂ ਦਾ ਬਿਆਨ ਤੁਸੀਂ ਕਿਸੇ ਵਿਰੋਧੀ ਧਿਰ ਦਾ ਬਾਦਲਾਂ ਵੱਲੋਂ ਕਾਂਗਰਸ ਵੱਲੋਂ ਭਾਜਪੀ ਨੂੰ ਤਾਂ ਬਿਆਨ ਦੇਣੇ ਕੀ ਹੈ ਕਿਸੇ ਬੁੱਧੀਜੀਵੀਆਂ ਦਾ ਕਿਸੇ ਅਖੌਤੀ ਆਪਣੇ ਆਪ ਨੂੰ ਜਿਹੜੇ ਜਾਲਦੀ ਪੱਤਰਕਾਰ ਬਣੇ ਫਿਰਦੇ ਆ ਬੜੇ ਚੀਕਾਂ ਮਾਰਦੇ ਰਹੇ ਆ ਉਹ ਵੀ ਸਾਰੇ ਚੁੱਪ ਨੇ ਅੱਜ ਦੇ ਮੜਾ ਧਿਆਨ ਮਾਰੋ ਜਿਹੜੇ ਬੰਦੇ ਹਰ ਮੁੱਦੇ ਤੇ ਆ ਕੇ ਬੋਲਦੇ ਆ ਕਿ ਅਸੀਂ ਬਹੁਤ ਬੇਵਾਰਗ ਤੇ ਬੜੇ ਨਿਰਪੱਖਾਂ ਦੇ ਪੰਜਾਬ ਦੀ ਗੱਲ ਕਰਦੇ ਆ ਐਡੀ ਵੱਡੀ ਘਟਨਾ ਦੇ ਉੱਤੇ ਉਹਨਾਂ ਦੇ ਇੱਕ ਮੂੰਹ ਸ਼ਬਦ ਨਿਕਲਿਆ ਆ ਜਾਲੀ ਪੱਤਰਕਾਰਾਂ ਦੇ ਮੂੰਹ ਤੇ ਇੱਕ ਤਬਕਾ ਤੁਹਾਨੂੰ ਇਹ ਵੀ ਦੱਸ ਦਿੰਨਾ ਪੰਜਾਬ ਚ ਅਜੇ ਵੀ ਹੈਗਾ ਜਿਹੜਾ ਇਸ ਮੁੱਦੇ ਦੇ ਉੱਤੇ ਪੰਜਾਬੀਆਂ ਦੇ ਖਿਲਾਫ ਭੁਗਤੂਗਾ ਇਹ ਲਿਖ ਕੇ ਲੈ ਲਓ ਮੈਥੋਂ ਗੱਲ ਖਲਾਸ ਸਾਡੇ ਛੋਤਕ ਨਿੱਗਰ ਚੁੱਕੇ ਆ ਮੈਂ ਕਿ ਪਿੰਡ ਚ ਗਿਆ ਧਿਆਨ ਨਾਲ ਸੁਣੋ ਮੇਰੀ ਆ ਗੱਲ ਨੂੰ ਮੈਂ ਕਿ ਪਿੰਡ ਚ ਗਿਆ ਵੀ 25 ਮੁੰਡੇ ਬੈਠੇ ਗੱਲ ਚੱਲ ਰਹੀ ਆ ਇੱਕ ਮੁੰਡੇ ਨੇ ਗੱਲ ਸੁਣਾਈ ਕਹਿੰਦਾ ਬਾਈ ਸਾਡੇ ਪਿੰਡ ਦਾ ਸਰਪੰਚ ਆ ਕਹਿੰਦਾ ਮੇਰੇ ਕੋਲੇ ਆ ਕੇ ਰੋਣ ਲੱਗ ਗਿਆ ਰੋਇਆ ਪਤਾ ਕਿਹੜੀ ਗੱਲ ਤੋਂ ਕਹਿੰਦਾ ਉਹਨੇ ਆ ਦੀ 18 ਸਾਲ ਦੀ ਕੁੜੀ ਬਈਏ ਨਾਲ ਬਿਲਕੁਲ ਉਤੋਂ ਫੜ ਲਈ ਕਹਿੰਦਾ ਜਦੋਂ ਮੇਰੇ ਕੋਲ ਆਇਆ ਨਾ ਤੇ ਮੈਨੂੰ ਇਹ ਕਿਹਾ ਵੀ ਤੂੰ ਰੋਣਾ ਕਿਉਂ ਆਂ ਗੱਲ ਕੀ ਆ ਕਹਿੰਦਾ ਨਿਰਲਾ ਕੁਛ ਹੋਇਆ ਯਾਰ ੱੱਕਾ ਹੋ ਗਿਆ ਕਹਾਂ ਫਿਰ ਤੁਹਾਨੂੰ ਸਰਿਆ ਨਹੀਂ ਕੁਛ ਉਹਦਾ ਜਵਾਬ ਪਤਾ ਕੀ ਸੀ ਕਹਿੰਦਾ ਮੈਂ ਉਸ ਲੱਖ ਸਵਾ ਲੱਖ ਬੰਦੇ ਨੂੰ ਬਿਹਾਰੀ ਨੂੰ ਦੇਈ ਬੈਠਾ ਪਹਿਲਾਂ ਮੈਨੂੰ ਐ ਮੇਰੇ ਪੈਸੇ ਨਾ ਡੁੱਬ ਜਾਣ ਇਹ ਮਾਨਸਿਕਤਾ ਪੰਜਾਬੀਆਂ ਦੀ ਸੋਚ ਲੋ ਇੱਥੇ ਖੜ ਗਏ ਆ ਸੋਚਾ ਸਾਡੀ ਉਹਨੂੰ ਆਪਣੀ ਇੱਜ਼ਤ ਨਾਲ ਅਣਖ ਨਾਲ 18 ਸਾਲ ਦੀ ਬੱਚੀ ਨਾਲ ਕੋਈ ਲਾਗ ਬਹ ਵਸਤਾ ਨਹੀਂ ਉਹਨੂੰ ਇਹ ਲੱਗਿਆ ਵੀ ਜੇ ਮੈਂ ਕੁਝ ਬੋਲ ਪਿਆ ਭੱਜ ਗਿਆ ਮੇਰਾ ਲੱਖ ਡੂ ਲੱਖ ਰੁਪਇਆ ਮੈਨੂੰ ਦੇਈ ਬੈਠਾ ਉਮਰਾ ਲੈ ਕੇ ਭੱਜੂਗਾ ਦੂਜੀ ਘਟਨਾ ਸੁਣੋ ਉਸੇ ਪਿੰਡ ਦੀ ਘਟਨਾ ਹੈ ਇੱਕ ਦੁਕਾਨਦਾਰ ਨੇ ਦੱਸੀ ਮੈਨੂੰ ਕਹਿੰਦਾ ਭਾਈ ਇੱਥੋਂ ਆਹ ਬੀਹ ਜਾਂ ਜਿਹੜੀ ਬੀਹ 'ਚ ਆਪਾਂ ਤੁਰੇ ਜਾਂਦੇ ਆ ਕਹਿੰਦਾ ਇੱਥੋਂ ਚੌਥਾ ਪੰਜਵਾਂ ਖੜਾ ਹੈ ਉਹਨੇ ਵੀ ਇੱਕ ਪਿਆਰ ਬਰਾਸੀ ਰੱਖਿਆ ਹੋਇਆ ਘਰੇ ਕਹਿੰਦਾ ਮੈਥੋਂ ਉਹ ਆ ਕੇ ਨਾ ਕਹਿੰਦਾ ਜਿਹੜੀਆਂ ਬੀਬੀਆਂ ਕੱਪੜੇ ਪਾਉਂਦੀਆਂ ਨੇ ਅੰਦਰੂਨੀ ਉਹ ਲੈ ਕੇ ਗਿਆ ਇੱਕ ਵਾਰੀ ਤੇ ਅਕਾਉਂਟ 'ਮ ਲੈ ਕੇ ਗਿਆ ਕਹਿੰਦਾ ਮੈਂ ਜੋ ਦੂਜੀ ਵਾਰੀ ਸਮਾਨ ਇਹ ਜਾ ਲੈਣ ਆਇਆ ਤਾਂ ਮੈਂ ਪੁੱਛਿਆ ਵੀ ਤੂੰ ਕੀ ਕਰਨਾ ਇਹ ਤੇਰਾ ਤਾਂ ਪਰਿਵਾਰ ਹੀ ਹੈ ਨਹੀਂ ਨਾ ਤੂੰ ਵਿਆਹ ਹੈ ਨਾ ਤੇਰੇ ਘਰ ਵਾਲੀ ਐ ਇੱਥੇ ਕੋਈ ਕਹਨਸ ਕੇ ਤੁਰ ਗਿਆ ਜਵਾਬ ਨਹੀਂ ਦਿੱਤਾ ਕਹਿੰਦਾ ਫੇਰ ਆਇਆ ਮਹੀਨੇ ਦੋ ਮਹੀਨੇ ਬਾਅਦ ਕਹਿੰਦਾ ਮੈਂ ਬਿਠਾ ਲਿਆ ਕਹਿੰਦਾ ਮੈਂ ਪਿਆਰ ਨਾਲ ਪੁੱਛਿਆ ਵੀ ਇਹ ਕਾਦੇ ਖਾਤਰ ਕਹਿੰਦਾ ਸਰਦਾਰ ਨੇ ਖਾਤਰ ਲੈ ਕੇ ਚੱਲਿਆ ਤੀਜੀ ਗੱਲ ਸੁਣ ਲਓ ਲੋਕ ਸਭਾ ਦੀਆਂ ਵੋਟਾਂ ਸੀਗੀਆਂ ਮੈਂ ਕਿਸੇ ਬੰਦੇ ਦੇ ਘਰੇ ਗਿਆ ਬਹੁਤ ਵੱਡਾ ਪਰਿਵਾਰ ਕਾਫੀ ਤਕੜਾ ਬੰਦੇ ਦਾ ਤਮਚਾਂ ਸੀਗਾ ਚਾਹ ਧਰ ਲਈ ਬਾਈ ਨੇ ਬੋਟਾਂ ਖਾਤਰ ਗਏ ਸੀ ਚਾਹ ਬਣਾ ਲਈ ਲੈ ਕੇ ਇੱਕ ਪ੍ਰਵਾਸੀ ਚਾਹ ਧਰਨ ਆ ਗਿਆ ਮੈਨੂੰ ਪੁੱਛਿਆ ਮਹਾ ਬਾਈ ਇਹ ਕਿਵੇਂ ਕਹਿੰਦਾ ਬਾਈ ਇਹ ਆਪਣੇ ਪਿਛਲੇ 15 ਸਾਲ ਤੋਂ 16 ਸਾਲ ਤੋਂ ਕੰਮ ਕਰਦਾ ਉਸ ਬੰਦੇ ਦੇ ਘਰੇ ਦੋ ਮਟਿਆਰਾ ਕੁੜੀਆਂ ਸੀ ਉਹਨੇ ਮੈਂ ਕਿਹਾ ਬਾਈ ਅੱਗ ਦੇ ਕੋਲੇ ਕਿਹਾਉਣ ਹੀ ਰੱਖੀਦਾ ਤੇਰੇ ਘਰੇ ਦੋ ਮਟਿਆਰਾ ਕੁੜੀਆਂ ਨੂੰ ਚੁੱਲ੍ਹੇ ਦੇ ਬੰਦਾ ਚੜਾਈ ਫਿਰਦਾ ਉਹਨੇ ਮੈਨੂੰ ਪਤਾ ਕੀ ਕਿਹਾ ਨਹੀਂ ਬਾਈ ਬੜਾ ਭਰੋਸੇ ਵਾਲਾ ਬਹੁਤ ਯਕੀਨ ਵਾਲਾ ਬੜਾ ਇਮਾਨਦਾਰ ਆ ਸਾਡੇ ਲੋਕਾਂ ਨੇ ਗੁੱਸਾ ਨਾ ਕਰਿਓ ਏ ਤੁਸੀਂ ਨਿਰਪਰ ਹੋਗੇ ਨਾ ਲੋਕਾਂ ਤੇ ਤੁਸਨੂੰ ਐ ਲਾ ਦਾ ਸਾਥੋਂ ਕੰਮ ਨਹੀਂ ਹੋਣਾ ਤੁਸੀਂ ਇਹਨਾਂ ਨੂੰ ਖੇਤਾਂ ਚੋਂ ਆਪਣੇ ਮੋਟਰਾਂ ਤੋਂ ਚੁੱਲਿਆਂ ਤੇ ਲਿਆਂਦਾ ਹੁਣ ਬੜਾ ਤੁਸੀਂ ਕੀ ਕਹਿੰਦੇ ਹੋ ਜਾਂਦੇ ਘਰੋਂ ਆਪ ਨਿਕਲ ਜਾਂਦੇ ਹੋ ਲਰામੂ ਆ ਸਰਦਾਰ ਨਹੀਂ ਨਾ ਨਾ ਕੱਪੜੇ ਧਵਾ ਦੀ ਸੁਕਾ ਦੀ ਆ ਗੋਹਾਕੜਾ ਕਰਾ ਦੀ ਆ ਕੰਮ ਕਰਾ ਦੀਆਂ ਉਹ ਕੰਮ ਕਰਾ ਦੀਂ ਤਰੋਦੂਬਾਲ ਪਤਾ ਹੁੰਦਾ ਕੀ ਅਸਲ ਹੁਣੇ ਮੇਰੀਆਂ ਗੱਲਾਂ ਤੁਹਾਨੂੰ ਐ ਲੱਗਣਗੀਆਂ ਬਿਓਰਦੀਆਂ ਕੌੜੀਆਂ ਕੰਗਾਂ ਚੁੱਲਿਆਂ 'ਤੇ ਵੀ ਲੜਨਗੇ ਜਿੰਨਾਂ ਦੇ ਚੁੱਲਿਆਂ 'ਤੇ ਚੜਾਏ ਹੋਏ ਨੇ ਇਹ ਫਿਰ ਉਹ ਇਕੱਲੇ ਛੋੜੇ ਗੋਹੇ ਕੁੜੇ ਨਹੀਂ ਕਰਦੇ ਛੋੜੀਆਂ ਮੱਝਾਂ ਦੀਆਂ ਧਾਰਾ ਨਹੀਂ ਕਢਦੇ ਛੋੜੇ ਚੁੱਲ੍ਹੇ ਚੌਂਕੇ ਨਹੀਂ ਸਾਹਮਦੇ ਕੁਬ ਥੋੜਾ ਹੋਰ ਵੀ ਕੋਈ ਸੰਭੀ ਬੈਠੇ ਆ ਹੁਣ ਮੈਂ ਅਗਲੀ ਗੱਲ ਕੀ ਕਹਾਂ ਤੁਹਾਨੂੰ ਐਸ ਐਸ ਹੱਦ ਤੱਕ ਅਸੀਂ ਨਿੱਗਰ ਚੁੱਕੇ ਆ ਇਹ ਸਚਾਈ ਬਿਆਨ ਕਰ ਰਿਹਾ ਪੰਜਾਬ ਦੇ ਲੋਕਾਂ ਦੀ ਮੈਂ ਤੇ ਤੁਹਾਡੇ ਮਿਰਚਾਂ ਲੱਗਦੀਆਂ ਯਾ ਗੱਲਾਂ ਕਿਉਂ ਕਰਦਾ ਤੂੰ ਇਹ ਸੱਚ ਬਿਆਨ ਕਰ ਰਹੇ ਹਾਂ ਮੈਂ ਬਹੁਤ ਬੰਦੇ ਨਾਲ ਮੈਂ ਫੋਨ ਤੇ ਗੱਲ ਹੋਈ ਭਾਈ ਕੰਮ ਕਿਵੇਂ ਕਰਾਂਗੇ ਯਾਰ ਇਹਨਾਂ ਨਾਲ ਕੰਮ ਕੌਣ ਕਰੂਗਾ ਤੁਸੀਂ ਮਰ ਗਏ ਥੋੜੇ ਆ ਟੁੱਟੇ ਆ ਸੋਚ ਕਰਕੇ ਇਹ ਅਕਲ ਨੂੰ ਹੱਥ ਮਾਰ ਲਓ ਇਕੱਠੇ ਹੋ ਜੋ ਅਗਲੀ ਗੱਲ ਮੈਂ ਤੁਹਾਨੂੰ ਹੋਰ ਦੱਸ ਦਿੰਨਾ ਆ ਜਿੰਨਾ ਸਾਡਾ ਐਸਸੀ ਭਾਈਚਾਰਾ ਸਭ ਤੋਂ ਵੱਧ ਇਹਨਾਂ ਦਾ ਨੁਕਸਾਨ ਹੋ ਰਿਹਾ ਹੈ ਇਹਨਾਂ ਦੇ ਹੱਕ ਤੇ ਡਾਕਾ ਵੱਜ ਰਿਹਾ ਕਿਵੇਂ ਵੱਜ ਰਿਹਾ ਹੈ ਹਰ जुगाੜ ਨਾਲ ਰੱਖ ਹੋਇਆ ਗਿਆ ਆ ਜਿੰਨੀਆਂ ਸਰਕਾਰ ਵੱਲੋਂ ਸਹੂਲਤਾਂ ਮਿਲਦੀਆਂ ਉਹ ਇਹ ਲੈ ਰਹੇ ਨੇ ਸਾਰੇ ਐਸਸੀ 60 ਕਿੱਟ ਬਣਾ ਕੇ ਪਰ ਸੁਪਿਆਂ ਚ ਲੈ ਆ ਕੇ ਆ ਜਿਹੜੀ 2 ਲੱਖ ਦਾ ਸਰਕਾਰ ਕਹਿੰਦੀ ਆ ਇਲਾਜ ਫ੍ਰੀ ਕਰਿਆ ਕਰਾਂਗੇ ਉਹ ਸਾਰੀਆਂ ਸਹੂਲਤਾਂ ਲੈਣਗੇ ਸਾਡਾ ਪੰਜਾਬ ਦਾ ਮਜ਼ਦੂਰ ਤਾਂ ਵਿਚਾਰਾ ਮਾਰਿਆ ਗਿਆ ਸਾਰਾ ਕੰਮ ਉਹਦਾ ਖੋਹਿਆ ਗਿਆ ਤੇ ਸਾਡੇ ਜ਼ਿਮੀਂਦਾਰ ਭਰਾ ਵੀ ਕੀ ਸੋਚਦੇ ਇਹੀ ਹੁੰਦੇ ਆ ਉਹਨਾਂ ਦੀ ਸੋਚ ਇਹੀ ਹੈ ਵੀ ਕੋਈ ਗੱਲ ਨਹੀਂ ਸਾਡੇ ਵਾਲੇ ਬੰਦੇ 600 ਮੰਗਦੇ ਆ 700 ਮੰਗਦੇ ਆ 500 ਮੰਗਦੇ ਆ 300 ਜੀ ਆ ਜਾਣਗੇ ਸੋ ਸਾਡੀ ਵੇਤੀ ਖੜ ਗਈ ਆ ਦੋ ਭਰਾ ਜਿਹੜੀ ਲਾਈ ਬੈਠਾ ਰਿਹੜੀ ਦੋ ਬੰਦੇ ਇੱਕ ਸਾਡਾ ਹੋਵੇ ਇੱਕ ਪ੍ਰਵਾਸੀ ਹੋਵੇ ਸਾਡੇ ਵਾਲੇ ਬੰਦੇ ਉਹਦੇ ਕੋਲ ਜਾਏ ਖਾਣਗੇ ਪੰਜਾਬ ਦੇ ਵਿੱਚ ਆਈਵੀਫ ਸੈਂਟਰ ਪਤਾ ਕਿਉਂ ਖੁੱਲ ਗਏ ਟੀਕਾ ਲੈਣ ਵਾਲੇ ਟੀਕੇ ਨਾਲ ਜਵਾਖ ਲੈਣ ਵਾਲੇ ਮੈਂ ਬਾਜ਼ਾਰਾਂ ਜਾਣਾ ਸ਼ਰਾਂ ਜਾਣਾ ਦੇਖਦਾ ਗੋਲ ਗੱਪੇ ਰੇੜੀ ਦੇ ਉੱਤੇ ਮੋਮੋਸ ਦੀਆਂ ਰੇੜੀਆਂ ਨੂਡਲਾਂ ਦੀਆਂ 버ਗਰਾਂ ਦੀਆਂ ਪੀਜਿਆਂ ਦੀਆਂ ਗੋਲ ਗੱਪਿਆਂ ਦੀਆਂ ਸਮੋਸਿਆਂ ਦੀਆਂ ਰੇੜੀਆਂ ਤੇ ਲੋਕਾਂ ਐ ਖੜੇ ਹੁੰਦੇ ਜਿਵੇਂ ਮੱਖੀਆਂ ਜੰਬੜੀਆਂ ਹੁੰਦੀਆਂ ਗੁੜ ਨੂੰ ਇੰਨਾ ਇਕੱਠ ਹੁੰਦਾ ਰਿਹੜੀਆਂ ਤੇ ਆ ਖਾ ਖਾ ਕੇ ਨਿਰਾ ਮੈਦਾ ਮੇਰੀ ਮੌਤ ਮੇਰੀ ਜ਼ਹਿਰ ਜਿੰਨਾ ਫਾਸਟ ਫੂਡ ਜੰਕ ਫੂਡ ਤਲਿਆ ਫੜਿਆ ਖਾ ਰਹੇ ਹੋ ਜ਼ਹਿਰ ਖਾ ਖਾ ਕੇ ਤੁਸੀਂ ਖੱਸੀ ਹੋਈ ਜਾਂਦੇ ਹੋ ਸੋਡੇ ਨਹੀਂ ਜਵਾਬ ਪੈਦਾ ਹੋਣੇ ਆ ਸਾਰਾ ਪੰਜਾਬ ਇਸ ਕੰਮ ਤੇ ਲੱਗਿਆ ਹੋਇਆ ਮੈਂ ਆ ਹੁਣ ਮੈਂ ਰਾਮਪੁਰੇ ਆਇਆ ਸ਼ਹਿਰ ਨੇੜੇ ਵੀਰੇ ਰਾਮਪਰਾ ਪੈਂਦਾ ਜੂਸ ਵਾਲੇ ਕੋਲ ਦੋ ਬੰਦੇ ਨਹੀਂ ਹੈਗੇ ਪੀਣ ਵਾਲੇ ਕੋਲੇ ਤੇ ਉਥੇ ਰਿਹੜੀਆਂ ਲੱਗੀਆਂ ਤਿੰਨ ਚੌਂਚ ਸੀ ਪਾਕਸ ਚੌਂ ਦੇ ਵਿੱਚ ਤੇ 70 80 ਬੰਦੇ ਖੜੇ ਆ ਨਾਲ ਜਵਾਕਾਂ ਨੂੰ ਲੈ ਖੜ ਜਾਂਦੇ ਆ ਵੀ ਤੁਸੀਂ ਤਾਂ ਜ਼ਹਿਰ ਖਾਣੇ ਆ ਜਵਾਕ ਨੂੰ ਕਿਉਂ ਮਾਰੀ ਜਾਂਦੇ ਹੋ ਸਾਡਾ ਖਾਣਾ ਪੀਣਾ ਦਾਰੂ ਨਾਲ ਡੱਕ ਕੇ ਲਾਣ ਨਾਲ ਸੌ ਜਾਂਦੇ ਆ ਸਾਡਾ ਡਾਕਟਰ ਗਗਨ ਗੈਸਟਰ ਵਾਲਾ ਉਹਦੇ ਕੋਲ ਮੈਂ ਜਾਣਾ ਸ਼ਰਾਬ ਨਾਲ ਡੱਕੇ ਜਿਹੜੇ ਸ਼ਰਾਬੀ ਨੇ ਉੱਥੇ ਲੀਵਰ ਰੂਵਰ ਖਤਮ ਹੋ ਗਏ ਗੁਰਦੇ ਖਤਮ ਹੋ ਗਏ ਉੱਥੇ ਅਡਾਂਦੇ ਪਈਆਂ ਦੋ ਤਿੰਨ ਰੋਜ਼ ਮਰ ਜਾਂਦੇ ਆ ਜਾਂ ਲਾਣ ਪੀ ਕੇ ਮਰੀ ਜਾਂਦੇ ਹੋ ਜਾਂ ਜ਼ਹਿਰਾਂ ਵਾਲਾ ਖਾਈ ਪੀ ਜਾਂਦੇ ਹੋ ਜਾਂ ਜਰਰਾਲਾ ਪਾਣੀ ਪੀ ਜਾਂਦੇ ਹੋ ਜਾਂ ਮੈਦੇ ਖਾਈ ਜ ਨੇ ਖੜੇ ਰਿਹੜੀਆਂ ਦੇ ਉੱਤੇ ਤੇ ਛੋਡੇ ਕਿੱਥੋਂ ਸਪਰਮ ਛੋਡੇ ਕਿੱਥੋਂ ਛੋਡੇ ਸਪਰਮ ਕਾਉਂਡ ਬਣਨੇ ਛੋਡੇ ਕਿੱਥੋਂ ਸਿਕਰਾਉਂ ਬਣਨੇ ਬੱਚਾ ਪੈਦਾ ਕਰਨ ਵਾਲੇ ਫੇ ਠੀਕਾ ਨੇ ਜਵਾਬ ਲਾਓਗੇ ਜਾਂ ਫਿਰ ਇਹ ਜੋ ਚੱਲੂ ਜੋ ਮੈਂ ਸੁਣਾਈਆਂ ਕਹਾਣੀਆਂ ਆ ਕੁਛ ਹੋਈ ਜਾਂਦਾ ਪਿੰਡਾਂ ਦੇ ਵਿੱਚ ਅਗਲੀ ਗੱਲ ਬਾਹਰ ਲਓ ਤੁਸੀਂ ਵੀ ਸੁਣ ਲਓ ਹੁਣ ਥੋੜੀ ਬਾਹਰਲੀ ਗੱਲ ਕਰਨ ਲੱਗੇ ਆਪਾਂ ਇੰਗਲੈਂਡ ਦੇ ਵਿੱਚ ਪਰਸੋਂ ਇੱਕ ਬਹੁਤ ਵੱਡਾ ਮਜਾਰਾ ਹੋਇਆ ਟੌਮੀ ਰੌਬਸਨ ਨਾਮ ਦਾ ਬੰਦਾ ਜਿਹਨੇ ਪੂਰਾ ਇੰਗਲੈਂਡ ਹਿਲਾ ਕੇ ਰੱਖ ਦਿੱਤਾ ਲੱਖ ਡੇਢ ਲੱਖ ਬੰਦਾ ਇਕੱਠਾ ਕਰ ਗਿਆ ਉਹ ਉਹਨਾਂ ਨੇ ਵੀ ਇਹੀ ਮਹਿਮਚਲਾਈ ਹੈ ਵੀ ਸਾਡੀ ਡੈਮੋਗ੍ਰਾਫੀ ਬਦਲਦੀ ਇਹ ਬਾਹਰਲੇ ਨੂੰ ਕੱਢੋ ਇੱਥੋਂ ਛੇਤਰ ਥੋੜੇ ਉਧਰ ਹੀ ਫਿਰਨ ਲੱਗ ਗਿਆ ਆਸਟ੍ਰੇਲੀਆ 'ਚ ਮਜਾਰੇ ਹੋਏ ਆ ਅਮਰੀਕਾ ਦੇ ਵਿੱਚ 33 ਸਾਲਾਂ ਬਾਅਦ 33 ਸਾਲ ਤੋਂ ਰਹਿ ਰਹੀ ਗੁੜੀ 1992 ਦੀ ਕੱਢ ਕੇ ਬਾਹਰ ਮਾਰੀ ਅਗਲੇ ਨੇ ਵੀ ਆ ਜਾ। ਕੈਨੇਡਾ ਦੇ ਵੀ ਖੇਤਰ ਫਰਨੇ ਸ਼ੁਰੂ ਹੋ ਗਏ। ਅਮਰੀਕਾ ਦੇ ਵਿੱਚ ਇੱਕ ਆਪਣੇ ਬੰਦੇ ਨੂੰ ਇਧਰਲੇ ਨੂੰ ਮਾਰਿਆ ਗਿਆ ਉਹਦਾ ਗਲ ਵੱਢ ਕੇ ਫੁੱਟਬਾਲ ਬਣਾ ਕੇ ਖੇਡਿਆ ਗਿਆ ਛੜਕ ਦੇ ਉੱਤੇ ਇੱਕ ਬੰਦੇ ਦੁਆਰਾ। ਇੰਗਲੈਂਡ ਦੇ ਵਿੱਚ ਜਿਹੜੀ ਗਰੂਮਿੰਗ ਹੋ ਰਹੀ ਆ ਉੱਥੋਂ ਦਾ ਆਦਿਆ ਮੁੰਡੇ ਫੋਨ ਕਰਦੇ ਆ ਉਹ ਕਹਿੰਦੇ ਭਾਈ ਐਨੇ ਇੱਥੇ ਸੀਰੀਆ ਤੋਂ ਕਤਰ ਤੋਂ ਦੋਹੇ ਤੋਂ ਅਫਗਾਨਿਸਤਾਨ ਤੋਂ ਰਾਨ ਤੋਂ ਰਾਖ ਤੋਂ ਕੰਬੋਡੀਆ ਤੋਂ ਥੋਪੀਆ ਤੋਂ ਫਲਸਤੀਨ ਤੋਂ ਐਨਾ ਇੱਥੇ ਮੁਸਲਮਾਨ ਆ ਚੁੱਕੇ ਆ ਇੰਗਲੈਂਡ ਦੇ ਵਿੱਚ ਉਹਨੇ ਅੰਗਰੇਜ਼ਾਂ ਦੀਆਂ ਚਾਰੋਂ-ਚਾਰੋਂ ਸਾਲ ਦੀਆਂ ਬੱਚੀਆਂ ਨਾਲ ਗੁਰਮੁਈ ਸ਼ੁਰੂ ਕਰਤੀ ਸਿੱਖਣੀਆਂ ਕੁੜੀਆਂ ਨਾਲ ਸ਼ੁਰੂ ਕਰਤੀ ਤੇ ਸਾਡੇ ਵਾਲੇ ਉੱਥੇ ਦੱਸਿਆ ਮੈਨੂੰ ਕਹਿੰਦਾ ਬਰਮਿੰਗਮ ਦੇ ਵਿੱਚ 50 ਗੁਰਦੁਆਰੇ ਬਣਾਈ ਬਠਰ ਅੱਧਾ ਕਿਲੋਮੀਟਰ ਤੇ ਗੁਰਦੁਆਰਾ ਹੈ ਕਿਉਂ ਕਮੈਂਟਰੀ ਸ਼ਾਇਦ ਹੈ ਕਿ ਨਾ ਉੱਥੇ 6 ਕਿਲੋਮੀਟਰ ਦਾ ਸ਼ਹਿਰ ਹੈ 13 ਗੁਰਦੁਆਰੇ ਆ ਅਸੀਂ ਲੰਗਰ ਲਾਉਣ ਤੇ ਦੱਬੀ ਰੱਖੀਏ ਕੰਮ ਤੇ ਗੁਰਦੁਆਰੇ ਬਣਾਉਣ ਤੇ ਜ਼ੋਰ ਦੇਈ ਰੱਖੀਏ ਉਹ ਕਹਿੰਦਾ ਅੰਗਰੇਜ਼ ਚੜਦੇ ਆ ਤਾਂ ਗੱਲ ਨੂੰ ਦੇਖ ਕੇ ਵੀ ਕੀ ਕਰੀ ਜਾਂਦੇ ਆ ਜੇ ਜੜਾਈ ਲੜਨੀ ਹੈ ਉਹ ਲੜਦੇ ਨਹੀਂ ਇਧਰੋਂ ਵੇਚ ਵੇਚ ਜ਼ਮੀਨਾਂ ਘਰਾਂ ਨੂੰ ਲਾ ਕੇ ਜੰਦੇ ਪਾ ਪਾ ਕੇ ਕੋਠੀਆਂ ਜਾਂ ਪ੍ਰਵਾਸੀ ਬਿਠਾਤੇ ਤੇ ਆ ਬਾਹਰ ਉੱਡ ਗਏ ਮੁੜ ਕੇ ਦੱਸਦਾ 15 15 ਸਾਲ ਗੇੜੇ ਨਹੀਂ ਮਾਰਦੇ ਪੰਜਾਬ ਨਾਲ ਕੋ ਲੈਣਾ ਦੇਣਾ ਨਹੀਂ ਰਹਿ ਗਿਆ ਇਹਨਾਂ ਲੋਕਾਂ ਦਾ ਇਹ ਗੱਲ ਵੀ ਮੈਂ ਤੁਹਾਨੂੰ ਪਿਛਲੇ 4-5 ਸਾਲ ਤੋਂ ਕਲਪਦਾ ਆ ਰਿਹਾ ਬਾਹਰਲੇ ਤੋਂ ਹੀ ਸੁਣ ਲਓ ਸੋਡੇ ਜੁੱਤੀ ਫਿਰ ਨਹੀਂ ਫਿਰਨੀ ਕਿੱਥੇ ਭਜੋਗੇ ਆ ਮੈਨੂੰ ਸੁਣਾਈ ਗੱਲ ਇੱਕ ਬਾਈ ਨੇ ਬਾਹਰ ਆਸਟ੍ਰੇਲੀਆ ਵਾਲੇ ਨੇ ਉਹ ਕਹਿੰਦਾ ਭਾਈ ਇੱਥੇ ਚਾਰ ਪੰਜ ਜਣੇ ਇਕੱਠੇ ਹੁੰਦੇ ਆ ਜਗਾ ਲਈ ਗੁਰਦੁਆਰਾ ਬਣਾ ਲੈਂਦੇ ਆ ਮੋਟਾ ਲੋਨ ਚੱਕ ਲੈਂਦੇ ਆ ਗੁਰਦੁਆਰੇ ਦੇ ਉੱਤੇ ਗੁਰੂ ਘਰ ਦੇ ਉੱਤੇ ਉਹ ਗੁਰਦੁਆਰੇ ਦੇ ਚੜਾਵੇ ਨਾਲ ਲੋਨ ਲਾਹੀ ਜਾਂਦੇ ਆ ਜਦੋਂ ਪੰਜਾਂ 10 ਸਾਲਾਂ ਬਾਅਦ ਲੋਨ ਲੈ ਜਾਂਦਾ ਫਿਰ ਜਦੋਂ ਜੀ ਜੀ ਕਰਦਾ ਹੁੰਦਾ ਜਿਹਨੂੰ ਮਰਜ਼ੀ ਵੇਚ ਦੇਣਾ ਉਹ ਗੁਰਦੁਆਰਾ ਉਹਨਾਂ ਦੀ ਨਿੱਜੀ ਪ੍ਰਾਪਰਟੀ ਹੈ ਨਿੱਜੀ ਜਾਇਦਾਦ ਆ ਕੋਈ ਲੋਕ ਸਦਾ ਨੂੰ ਰੋਕੂਗਾ ਪੁਲਿਸ ਨੂੰ ਕਾਲ ਕਰ ਦਿੰਦੇ ਆ ਕਹਿੰਦਾ ਪੰਦਾ ਬਣਾ ਲਿਆ ਲੋਕਾਂ ਨੇ ਜਾ ਕੇ ਯਾਰ ਸੋਡੇ ਲਈ ਐਸ ਵੇਲੇ ਪੈਸਾ ਮੁੱਖ ਹੈ ਪੈਸਾ ਡਾਲਰ ਪਾਉਂਡ ਰੁਪਿਆ ਇਧਰੋਂ ਰੁਪਿਆ ਚਾਹੀਦਾ ਉਹਦੇ ਤੋਂ ਡਾਲਰ ਚਾਹੀਦੇ ਆ ਪਾਉਂਡ ਚਾਹੀਦੇ ਆ ਸੋਨੂੰ ਕੋਈ ਧਰਤੀ ਨਾਲ ਨਹੀਂ ਕੋਈ ਇਤਿਹਾਸ ਨਾਲ ਕੋਈ ਬੋਲੀ ਨਾਲ ਕੋਈ ਇੱਜ਼ਤ ਨਾਲ ਕੋਈ ਅਣਖ ਨਾਲ ਕੋਈ ਕਰਤਾਰ ਨਾਲ ਕੋਈ ਸੋਡਾ ਲੈਣਾ ਦੇਣਾ ਨਹੀਂ ਰਹਿ ਗਿਆ ਮੜਿਆਓ ਪਰਤੇ ਆਓ ਚੰਗੇ ਰਹੋਗੇ ਨਹੀਂ ਪੈੜੀ ਹੋਣੀ ਆ ਲੈ ਲੋ ਮਾੜੀ ਮੋਟੀ ਇੱਧਰ ਕੋਈ ਜ਼ਮੀਨ ਜੇ ਵੇਚ ਕੇ ਗਏ ਆ ਸੰਭਲੋ ਆਪਣੀਆਂ ਜਿਹੜੀਆਂ ਨੇ ਪਈਆਂ ਛੋਡੀਆਂ ਕੋਠੀਆਂ ਚਾਰ-ਚਾਰ ਮੰਜ਼ਲੀਆਂ ਦੁਆਬੇ ਵਾਲੋ ਸੋਨੂੰ ਕਹਿਣ ਲੱਗਿਆ ਹੁਣ ਤਾਂ ਮਾਝੇ ਮਾਲ ਵਿੱਚ ਵੀ ਇਹ ਕੰਮ ਸ਼ੁਰੂ ਹੋ ਗਿਆ ਆ ਸਾਰਾ ਦੁਆਬਾ ਖਾਲੀ ਹੋਇਆ ਪਿਆ ਸੰਭਲੋ ਆਪੇ ਨਹੀਂ ਥੋੜੇ ਜਵਾਕ ਨਹੀਂ ਥੋੜੇ ਕੋਲੇ ਰਹਿਣੇ ਯਾਦ ਰੱਖ ਲਓ ਕੁੜੀ ਕਾਲੇ ਗੋਰੇ ਨਾਲ ਜਾਊਗੀ ਮੁੰਡਾ ਕਾਲੀ ਗੋਰੀ ਨਾਲ ਜਾਊਗਾ ਤੁਰੇ ਫਿਰੇ ਫਰ ਤੋ ਇਸ ਲਈ ਮੈਂ ਇਹੀ ਗੱਲ ਤੁਹਾਨੂੰ ਕਹਿਣਾ ਚਾਹੁੰਦਾ ਕਿ ਇੱਕ ਤਾਂ ਜਿਹੜੀ ਵੀ ਗੱਲ ਕਰਨੀ ਹੈ ਸ਼ਾਂਤਵੇਂ ਤਰੀਕੇ ਨਾਲ ਕਰੋ ਸੰਰਸ਼ ਨੂੰ ਸ਼ਾਂਤਵੇਂ ਚਲਾਓ ਜਿਹੜੇ ਵੀ ਮਤੇ ਪਾ ਰਹੇ ਆ ਉਹਦੀਆਂ ਸ਼ਰਤਾਂ ਹੋਣ ਵੀ ਜਿਹੜਾ ਬੰਦਾ ਰੱਖਣਾ ਹੈ ਜਿਹਨੇ ਰੱਖਣਾ ਹੈ ਜਿਹੜੇ ਘਰ ਨੇ ਰੱਖਣਾ ਉਸ ਬੰਦੇ ਦੀ ਜ਼ਿੰਮੇਵਾਰੀ ਨਾਲ ਤੈਅ ਕਰੋ ਉਹਦੀ ਵੈਰੀਫਿਕੇਸ਼ਨ ਉਹਦੀ ਪੜਤਾਲ ਪੁਲਸ ਦੁਆਰਾ ਹੋਣੀ ਚਾਹੀਦੀ ਹੈ ਰਿਕਾਰਡ ਚੈੱਕ ਹੋਣਾ ਚਾਹੀਦਾ ਵੀ ਕਿੱਥੋਂ ਆਇਆ ਦਾ ਬੈਕਗ੍ਰਾਉਂਡ ਕੀ ਆਦਾ ਪਿਛੋਕੜ ਕੀ ਹੈ ਉਥੋਂ ਕ੍ਰਾਈਮ ਕਰਕੇ ਜੁਰਮ ਕਰਕੇ ਬਲਾਫਕਾਰ ਕਰਕੇ ਕਦਰਾ ਕਰਕੇ ਇਧਰ ਭਜਿਆਉਂਦੇ ਆ ਇਧਰੋਂ ਕਰਕੇ ਉਧਰ ਭਜ ਜਾਂਦੇ ਆ ਇਕੱਠੇ ਹੋ ਜਾਓ ਇੱਕ ਹੋ ਜਾਓ ਆਪਣੇ ਬੰਦਿਆਂ ਦੀ ਬਾਹ ਫੜੋ ਆਪਣੇ ਬੰਦਿਆਂ ਨੂੰ ਕੰਮ ਦੇ ਤਰਜੀਹ ਦਿਓ ਜੁਕਾਮ ਦੇਣਾ ਵੀ ਆ ਤਾਂ ਮੈਂ ਫੇਰ ਕਹਿੰਦਾ ਮਾਨ ਸਾਹਿਬ ਸੋਚਿਓ ਇਹ ਗੱਲ ਦੇ ਉੱਤੇ ਗੌਰ ਕਰੋ ਕੋਈ ਬੰਦਾ ਕਿਸੇ ਦੇ ਖਿਲਾਫ ਨਹੀਂ ਕੋਈ ਵਿਰੋਧ ਨਹੀਂ ਕੋਈ ਨਫਰਤ ਨਹੀਂ ਕੋਈ ਫਰਕਾਪ੍ਰਸਤੀ ਨਹੀਂ ਅਸੀਂ ਵੀ ਚਾਹੁੰਦੇ ਹਾਂ ਵੀ ਇਹ ਕਾਨੂੰਨ ਬਣਨਾ ਚਾਹੀਦਾ ਅੱਜ ਵਿਰਾਤੀ ਅੱਜ ਮਰਾਠੀ ਅੱਜ ਬੰਗਾਲੀ ਅੱਜ ਤਾਮਲ ਅੱਜ ਦੂਜੇ ਤੀਜੇ ਸਾਰੇ ਆਪਣੀ ਬੋਲੀ ਆਪਣੀ ਵਿਰਸੇ ਆਪਣੀ ਪਛਾਣ ਲਈ ਅੱਜ ਗੋਰੇ ਇੰਗਲੈਂਡ ਦੇ 25% 25% ਇੱਕ ਸਾਲ ਦੇ ਵਿੱਚ ਪੂਰੇ ਯੂਰਪ ਦੇ ਵਿੱਚ ਮੁਸਲਮਾਨਾਂ ਦੀ ਵਾਦੀ ਵਧੀ ਹੈ ਤੇ ਗੋਰੇ ਚੀਕ ਉੱਠੇ ਹਣ ਹਰ ਬੰਦੇ ਨੂੰ ਖਤਰਾ ਖੜਾ ਹੋ ਗਿਆ ਆਸਟ੍ਰੇਲੀਆ ਨੂੰ ਖਤਰਾ ਖੜਾ ਹੋ ਗਿਆ ਵੀ ਇੰਨੇ ਬਾਹਰੋਂ ਆ ਕੇ ਬਸ ਗਏ ਅਸੀਂ ਕਿੱਥੇ ਜਾਵਾਂਗੇ ਮੈਂ ਕਹਿੰਦਾ ਸਹੀ ਪਿੱਟਦੇ ਆ ਮੈਂ ਹੱਕ 'ਚ ਨਹੀਂ ਹੈਗਾ ਇਸ ਗੱਲ ਦੇ ਵੀ ਸਾਡੇ ਬੰਦੇ ਬਾਹਰ ਜਾ ਕੇ ਪੱਕੇ ਤੌਰ ਤੇ ਬਸਨੀਕ ਬਣਨ ਸਾਡੇ ਬੰਦੇ ਬਾਹਰ ਜਾਣ ਕੰਮ ਕਰਨ ਵਾਪਸ ਇੱਥੇ ਆਉਣ ਕਿਉਂ ਉਹਨਾਂ ਦੇ ਤੁਸੀਂ ਸੱਭਿਆਚਾਰ ਗਾਲ ਰਹੇ ਹੋ ਕਿਉਂ ਉਹਨਾਂ ਦੀ ਪਛਾਣ ਖਤਮ ਕਰ ਰਹੇ ਹੋ ਜਿਹੜਾ ਇੰਗਲੈਂਡ ਜਿਹੜੇ ਗੋਰਿਆਂ ਨੇ ਪੂਣੀ ਦੁਨੀਆ ਤੇ ਰਾਜ ਕੀਤਾ ਉਹ ਇੰਗਲੈਂਡ ਦੇ ਵਿੱਚ ਛੋਟਾ ਜਿਹਾ ਮੁਰਖ ਦੇ ਵਿੱਚ ਆਪਦੀ ਹੋਂਦ ਨੂੰ ਬਚਾਉਣ ਲਈ ਲੜ ਰਿਆ ਆਪਦੇ ਜੱਦੀ ਮੁਲਖ ਦੇ ਵਿੱਚ ਦੇਖੋ ਕਿੱਧਰ ਨੂੰ ਹੋ ਗਈ ਗੱਲ ਉਹਨਾਂ ਨੂੰ ਫਿਕਰ ਪਏ ਖੜੇ ਆ ਮੈਗਨਟ ਟੌਮੀ ਰੋਬਨਸਨ ਜਿਹੜਾ ਉੱਠਿਆ ਨੌਜਵਾਨ ਸਲਾਮ ਆ ਯੋਧੇ ਨੂੰ ਸਲੂਟ ਆ ਯੋਧੇ ਨੂੰ ਉਹਨੇ ਆਪਦੀ ਹੋਂਦ ਬਚਾਉਣ ਲਈ ਲੜਾਈ ਵਿੱਢੀ ਐ ਵੀ ਕਦੋਂ ਬਾਹ ਸਾਰੇ ਸਾਡੇਆਂ ਖੇ ਆਗੇ ਕਬਜ਼ਾ ਕਰੀ ਜਾਂਦੇ ਹੋ ਮੋੜਿਓ ਹਰ ਬੰਦੇ ਨੂੰ ਆਪਦੀ ਪਛਾਣ ਪਿਆਰੀ ਹੁੰਦੀ ਹੈ ਹਰ ਬੰਦੇ ਨੂੰ ਆਪਣੀ ਹੋਣ ਪਿਆਰੀ ਹੁੰਦੀ ਹੈ ਆਪਣੀ ਹਸਤੀ ਪਿਆਰੀ ਹੁੰਦੀ ਆ ਜਿਹੜੇ ਬੰਦੇ ਅੰਦਰ ਮਾੜੀ ਮੋਟੀ ਵੀ ਜ਼ਮੀਰ ਜਾਗਦੀ ਹੁੰਦੀ ਹੈ ਉਹ ਬੰਦਾ ਆਪਣੀ ਹਸਤੀ ਨੂੰ ਮਾਰ ਕੇ ਕਦੇ ਵੀ ਜੋ ਸਕਦਾ ਛੋਟੇ ਦਾ ਪਤਾ ਨਹੀਂ ਕੀ ਕਿ ਇਧਰ ਉੱਡ ਗਈਆਂ ਹਸਤੀਆਂ ਕਰਦਾਰ ਜ਼ਮੀਰਾਂ ਪੈਸੇ ਮਗਰੀ ਹੋ ਗਏ ਤੁਰੇ ਫਿਰਦੇ ਕੰਮਲੇ ਡਿਪਰੈਸ਼ਨ ਦੇ ਸ਼ਿਕਾਰ ਹੋਏ ਬੈਠਾ ਤੁਸੀਂ ਕੈਨੇਡਾ ਦੇ ਵਿੱਚ ਹਰ ਚੌਥਾ ਬੰਦਾ ਡਿਪਰੈਸ਼ਨ ਦਾ ਸ਼ਿਕਾਰ ਆ ਬੁਰਾ ਹਾਲ ਆ ਪੈਸੇ ਹੈ ਨਹੀਂ ਬੈਂਕੇ ਦਿਹਾੜੇ ਥੋੜੇ ਤੁਰੇ ਫਿਰਦੇ ਆ ਕਿ ਸਤਾਈ ਦੀਆਂ ਆ ਗਈਆਂ ਉਹਦੀਆਂ ਆ ਗਈਆਂ ਆ ਹੋ ਗਿਆ ਆ ਹੋ ਗਿਆ ਆ ਇਸ ਮਾਜ ਖਪਾਈ ਕਰਦੇ ਫਿਰਦੇ ਰਹਿੰਦੇ ਆ ਆ ਧਰਤੀ ਸਾਨੂੰ ਭੁੱਖੇ ਮਰਨ ਦੇ ਦੂਗੀ ਜਿਹੜੀ ਗੀਣ ਦੁਨੀਆਂ ਦੇ ਲੋਕਾਂ ਨੂੰ ਜਾ ਸਕਦੀ ਆ ਤੋ ਸਾਰੇ ਇੱਕ ਸੱਜਣ ਲਿਖਦਾ ਕਿ ਵੋਟਾਂ ਖਾਤਰ ਬਾਈ ਸਹੀ ਗੱਲ ਆ ਇਥੇ ਕੁੱਲ ਬੰਦਾ ਇਹ ਦੱਲੇ ਲੋਕ ਆ ਮੈਂ ਕਹਿੰਦਾ ਜਿੰਨਾਂ ਨੂੰ ਸਿਰਫ ਆਪਣੀਆਂ ਵੋਟਾਂ ਪਿਆਰੀਆਂ ਨੇ ਇਹ ਵੋਟਾਂ ਲਈ ਇਹਨਾਂ ਨੇ ਪੰਜਾਬ ਦਾ ਕਹਾਣ ਕੀਤਾ ਨਾਸ ਮਾਰਿਆ ਇਹਨਾਂ ਨੇ ਆਪਣੇ ਘਰਾਂ ਦੇ ਵਿੱਚ ਕੰਮ ਲੈਣ ਦੀ ਖਾਤਰ ਇਹਨਾਂ ਲੋਕਾਂ ਨੇ ਸਸਤੀਆਂ ਦਿਹਾੜੀਆਂ ਦੀ ਖਾਤਰ ਆਪਣੇ ਘਰਾਂ ਦੇ ਵਿੱਚ ਬੰਦੇ ਬਾੜੇ ਆਪਣੇ ਚੁੱਲ੍ਹੇ ਚੜਾਏ ਇਹਨਾਂ ਨੂੰ ਕੋਈ ਇੱਜ਼ਤ ਨਾਲ ਅਣਖ ਨਾਲ ਕੋਈ ਕੱਖ ਨਹੀਂ ਦੇ ਗਿਆ ਇਹਨਾਂ ਲੋਕਾਂ ਨੂੰ ਕੋਈ ਪੰਜਾਬ ਨਾਲ ਪਿਆਰ ਨਹੀਂ ਰਿਹਾ ਇਹਨਾਂ ਲੋਕਾਂ ਨੂੰ ਸੋ ਮੈਂ ਬਸ ਇਹੀ ਪੀਲ ਤੁਹਾਨੂੰ ਕਰਨੀ ਸੀ ਗੌਰ ਕਰ ਲਿਓ ਮੇਰਾ ਵੀਰ ਇਧਰੋਂ ਸੁਣ ਕਿਧਰੋਂ ਨਾ ਕੱਢੋ ਇਹ ਮੁੱਦਾ ਖਤਮ ਨਹੀਂ ਹੋਣਾ ਚਾਹੀਦਾ ਇਹ ਮੁੱਦਾ ਸ਼ਾਂਤਮਈ ਤਰੀਕੇ ਨਾਲ ਮੈਂ ਫੇਰ ਕਹਿਣਾ ਬਾਰ-ਬਾਰ ਕਹਿਣਾ ਪੰਜਾਬ ਬਰੂਦ ਦੇ ਢੇਰ ਤੇ ਬੈਠਾ ਤੇ ਇਹਨਾਂ ਸਰਕਾਰਾਂ ਦੀ ਹਿੰਸਿਆਂ ਦਾ ਜੋਰ ਲੱਗਿਆ ਪਿਆ ਵੀ ਇਹਨੂੰ ਡਾਂਬੂ ਲਾ ਕੇ ਪੰਜਾਬ ਦੀ ਜੀਵਨ ਦਾ ਸ਼ਕਾਰ ਖੇਡਿਆ ਜਾਵੇ ਕੋਈ ਮੌਕਾ ਐਸਾ ਨਾ ਦੇ ਦਿਓ ਕਿਤੇ ਹਿੰਸਕ ਹੋਣ ਦੀ ਲੋੜ ਨਹੀਂ ਕੋਈ ਹਸ ਗੱਲ ਕਰਨ ਦੀ ਲੋੜ ਨਹੀਂ ਸ਼ਾਂਤਮਈ ਤਰੀਕੇ ਨਾਲ ਬਸ ਕਾਨੂੰਨ ਬਣਾਉਣ ਵਾਲੇ ਕਹਾਣੀ ਨੂੰ ਲੈ ਕੇ ਜਾਣਾ ਸ਼ਾਂਤਮਈ ਚੱਲੋਗੇ ਕਾਨੂੰਨ ਆਪਾਂ ਬਣਾ ਕੇ ਹਟਾਂਗੇ ਜਿਹਨਾਂ ਦੂਜੇ ਸੂਬਿਆਂ ਦਾ ਕਾਨੂੰਨ ਆ। ਉਹ ਸਰਕਾਰਾਂ ਦੇ ਦਬਾਅ ਪਾਉਂਗੇ। ਇਹਨਾਂ ਪੋਲੀਟਿਕਲ ਬੰਦਿਆਂ ਨੂੰ ਤੁਸੀਂ ਇਹ ਸਵਾਲ ਜਵਾਬ ਕਰੋਗੇ ਵੀ ਇਹ ਮੁੱਦੇ ਠਾਓ ਇਹ ਕਾਨੂੰਨ ਬਣਨੇ ਚਾਹੀਦੇ ਆ ਤਾਂ ਜਾ ਕੇ ਇਹ ਮਸਲੇ ਜਿਹੜੇ ਹੱਲ ਹੋਣੇ ਆ ਬਾਈ। ਹਿੰਸਕ ਹੋ ਕੇ ਮਸਲੇ ਨਹੀਂ ਹੱਲ ਹੁੰਦੇ ਹੁੰਦੇ। ਇਹ ਰਾਹ ਨਾ ਫੜ ਲਿਓ ਕਦੇ। ਇਹ ਤਾਂ ਚਾਹੁੰਦੇ ਨੇ ਕਿ ਹਾਂ ਇਹ ਹਿੰਸਕ ਹੋਣ ਤੇ ਅਸੀਂ ਤਿਆਰੀ ਬੱਟੀ ਖਿੱਚੀ ਬੈਠੇ ਆ ਤਾਂ। ਇੱਕ ਛੋਟੀ ਜੀ ਗੱਲ ਮੈਂ ਹੋਰ ਵੀ ਕਰ ਲੈਣਾ। ਦੇਖੋ ਭਾਰਤ ਤੇ ਪਾਕਿਸਤਾਨ ਦਾ ਕ੍ਰਿਕਟ ਮੈਚ ਹੋਇਆ ਇਹ ਪਹਿਲਾਂ ਵੀ ਉੱਠਿਆ ਵਿਵਾਦ ਕੇ ਦਿਲਜੀਤ ਦਸਾਂਜ ਦੀ ਫਿਲਮ ਤੇ ਅਮਰਿੰਦਰ ਗਿੱਲ ਦੀ ਫਿਲਮ ਆਈ ਸੀਗੀ ਉਹਨਾਂ ਫਿਲਮਾਂ ਦਾ ਵਿਰੋਧ ਹੋਇਆ ਬਾਈਕਾਟ ਹੋਇਆ ਉਦੋਂ ਗਦਾਰ ਟੱਕਿਆ ਗਿਆ ਬਹੁਤ ਕੁਝ ਸ਼ਬਦ ਬੋਲੇ ਗਏ ਵੱਡੇ ਵੱਡੇ ਫਿਲਮੀ ਇੰਡਸਟਰੀ ਦੇ ਜਿਹੜੇ ਬੰਬੇ ਦੇ ਕਲਾਕਾਰ ਨੇ ਪ੍ਰੋਡੂਸਰ ਡਾਇਰੈਕਟਰ ਨੇ ਬਹੁਤ ਕੁਝ ਬੋਲਿਆ ਤੇ ਬੜਾ ਕੁਸ਼ਿਆਣੇ ਬਕਵਾਸ ਕੀਤੀ ਆ ਹੁਣ ਇੱਕ ਪਾਸੇ ਫਿਰ ਕ੍ਰਿਕਟ ਖੇਡੀ ਜਾ ਰਹੀ ਆ ਤੇ ਦੂਜੇ ਪਾਸੇ ਜਿਹੜਾ ਜਥਾ ਜਾਂਦਾ ਹੁੰਦਾ ਹਰ ਸਾਲ ਨਨਕਾਣਾ ਸਾਹਿਬ ਪੰਜਾ ਸਾਹਿਬ ਉਹ ਜਥੇ ਨੂੰ ਜਵਾਬ ਦੇ ਦਿੱਤਾ ਗਿਆ ਵੀ ਜਥਾ ਨਹੀਂ ਜਾਊਗਾ ਸੋ ਇਹ ਜਥੇ ਆ ਦਾ ਲੋਟ ਲੱਗਦਾ ਉੱਥੇ ਸਹੀ ਹੈ ਇਹਨਾਂ ਨੂੰ ਜਿੱਥੇ ਦੂਜੇ ਆ ਉੱਥੇ ਫਿਰੇ ਰੋਕਾਂ ਲਾ ਦਿੰਦੇ ਆ ਸੋ ਸਾਨੂੰ ਇਸ ਗੱਲੇ ਵੀ ਇਸ ਸਰਕਾਰ ਦੇ ਉੱਤੇ ਕਿ ਜੇ ਬਾਈਕਾਟ ਕਰਨਾ ਸਾਰਾ ਹੀ ਕਰ ਦਿਓ ਯਾਰ ਫਿਰ ਮੈਚ ਮੂਚ ਕਿਉਂ ਖੜੀ ਜਾਂਦੇ ਆ ਪਰ ਮੈਂ ਅਸੀਂ ਤਾਂ ਇਹੀ ਚਾਹੁੰਦੇ ਆ ਹੱਦ ਤੇ ਬੈਠੇ ਆ ਸਰਾਤ ਤੇ ਬੈਠੇ ਆ ਕਿ ਮੁਲਕਾਂ ਦੇ ਵਿੱਚ ਅਮਨ ਭਾਈਚਾਰਾ ਸ਼ਾਂਤੀ ਬਣੀ ਰਹਿਣੀ ਚਾਹੀਦੀ ਐ ਨਾ ਜੰਗਾਂ ਹੱਲ ਨੇ ਜਾਂ ਜੁੱਧ ਹੱਲ ਨੇ ਨਾ ਕਿੜਤਨ ਜਿਹੜੀ ਹੈਗੀ ਇਹ ਹੱਲ ਨਹੀਂ ਹੈਗੇ ਮਸਲਿਆਂ ਦੇ ਕਿ ਭਾਈਚਾਰਾ ਪ੍ਰੇਮ ਆਪਸੀ ਜਿਹੜਾ ਮਿਲਵਰਤਨ ਇਹਦੇ ਨਾਲ ਹੀ ਮਸਲੇ ਹੱਲ ਹੋ ਜਾਣੇ ਹੁਣੇ ਨਹੀਂ ਦੁਨੀਆ ਤਾਂ ਕਿੰਨੀ ਇੱਥੇ ਲੜੀ ਜਾਂਦੀ ਐ ਕਾਹ ਕਾ ਸਦੀਆਂ ਤੋਂ ਦਹਾਕੀਆਂ ਤੋਂ ਮੁਲਕ ਲੜੀ ਜਾਂਦੇ ਆ ਜੰਗਾਂ ਨਾਲ ਮਸਲਾਂ ਦੇ ਹੱਲ ਨਹੀਂ ਨਿਕਲੇ ਹਲ ਅਮਨ ਭਾਈਚਾਰੇ ਚੋਂ ਨਿਕਲਣਾ ਪਿਆਰ ਮੁਹੱਬਤ ਚੋਂ ਨਿਕਲਣਾ ਦੋਨੇ ਮੁਲਕਾਂ ਦੇ ਲੋਕ ਨਹੀਂ ਚਾਹੁੰਦੇ ਕਿ ਇਹ ਇਹ ਸਾਡੀ ਕੋਈ جنگ ਲੱਗੇ ਸਭ ਵਪਾਰ ਖੁੱਲੇ ਹੋਣੇ ਚਾਹੀਦੇ ਆ ਲੋਕਾਂ ਦਾ ਆਉਣਾ ਜਾਣਾ ਮਿਲਜੋਲ ਵਧਣਾ ਚਾਹੀਦਾ ਦੋਨਾ ਮੁਲਕਾਂ ਦੀ ਨੇੜਤਾ ਹੋਣੀ ਚਾਹੀਦੀ ਹੈ ਤਾਂ ਹੀ ਚੰਗੀ ਗੱਲ ਹੋਣੀ ਹੈ ਸੋ ਗੌਰ ਕਰੋ ਮੇਰਾ ਵੀਰ ਜੋ ਜੋ ਗੱਲਾਂ ਮੈਂ ਤੁਹਾਡੇ ਨਾਲ ਕੀਤੀਆਂ ਨੇ ਵਾਇਦੇ ਖਾਰਸਾ ਵਾਇਦੇ ਜੀ ਨਿਕਲ